ਕੋਲ ਸੁਵਿਧਾਵਾਂ ਦੇ ਵਿੱਚ blood bank, laboratory, medical store, operation theatre ਵੀ ਜਿਹਦੇ ਚੌਵੀ ਘੰਟੇ ਖੁੱਲ੍ਹਾ ਹੈ। ਸਾਡੇ ਕੋਲ ਸਰਜਰੀ ਦੇ ਮਾਹਿਰ ਡਾਕਟਰ ਡਾਕਟਰ ਰਾਹੁਲ ਗੁਪਤਾ, ਜੋ ਕਿ ਹੱਡੀਆਂ ਦੇ ਸਪੈਸ਼ਲਿਸਟ ਹਨ, ਹਰ ਰੋਜ਼ ਆਪਰੇਸ਼ਨ ਕਰਦੇ ਹਨ।
ਹੈਲਥ, H D F C Ergo, ਹੋਰ ਕਈ ਤਰ੍ਹਾਂ ਦੀਆਂ ਪ੍ਰਾਈਵੇਟ ਇੰਸ਼ੋਰੈਂਸਾਂ ਉਪਲਬਧ ਨੇ। ਆਯੁਸ਼ਮਾਨ ਕਾਰਡ ਦੇ ਅਧੀਨ ਵੀ ਚੂਲੇ ਬਦਲਣ ਦੇ ਆਪਰੇਸ਼ਨ ਬਿਲਕੁਲ ਫ੍ਰੀ ਕੀਤੇ ਜਾਂਦੇ ਨੇ। ਥੀਏਟਰ ਬਹੁਤ ਹੀ ਆਧੁਨਿਕ ਤਕਨੀਕ ਦਾ, ਆਧੁਨਿਕ ਮਸ਼ੀਨਾਂ ਨਾਲ ਆਪਰੇਸ਼ਨ ਕੀਤੇ ਜਾਂਦੇ ਨੇ।
ਇਲਾਜ ਰੇਟ ਵੀ ਸਹੀ ਹੈ, ਇਲਾਜ ਵੀ ਸਹੀ।
ਵੀ ਕਈ ਤਰ੍ਹਾਂ ਦੀਆਂ ਜੋ ਸਪੋਰਟਸ ਇੰਜਰੀਜ਼ ਹੁੰਦੀਆਂ ਨੇ, ਉਹਨਾਂ ਦਾ ਆਪਰੇਸ਼ਨ ਬਹੁਤ ਹੀ ਘੱਟ ਰੇਟਾਂ ਤੇ ਤੇ ਵਧੀਆ ਤਕਨੀਕ ਨਾਲ ਕੀਤਾ ਜਾਂਦਾ ਹੈ।
ਸਮਰਾਲਾ ਦੇ ਕਰਨ ਹਸਪਤਾਲ ਦੇ ਡਾਇਰੈਕਟਰ ਡਾਕਟਰ ਗੁਰਮੁਖ ਸਿੰਘ ਦੇ ਨਾਲ ਉਹਨਾਂ ਦੇ ਹਸਪਤਾਲ ਦੇ ਸੰਬੰਧੀ ਵਿਸ਼ੇਸ਼ ਗੱਲਬਾਤ ਕੀਤੀ ਗਈ, ਜਿਸ ਤਰ੍ਹਾਂ ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੰਨ ਦੋ ਹਜ਼ਾਰ ਨੌਂ ਤੋਂ ਕਰਨ ਹਸਪਤਾਲ ਸਮਰਾਲਾ ਅਤੇ ਆਲੇ ਦੁਆਲੇ ਦੇ ਪਿੰਡਾਂ ਦੀ ਸੇਵਾ ਕਰ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਹਸਪਤਾਲ ਦੇ ਵਿੱਚ ਐਮਰਜੈਂਸੀ ਸੇਵਾਵਾਂ ਚੌਵੀ ਘੰਟੇ ਉਪਲਬਧ ਨੇ। ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦੇ ਹਸਪਤਾਲ ਵਿੱਚ ਵੱਖ-ਵੱਖ ਤਜਰਬੇਕਾਰ ਡਾਕਟਰ, ਹੱਡੀਆਂ, ਜਨਰਲ ਬਿਮਾਰੀਆਂ, ਔਰਤਾਂ ਦੀਆਂ ਬਿਮਾਰੀਆਂ ਤੇ ਹਰ ਕਿਸਮ ਦੇ ਆਪਰੇਸ਼ਨਾਂ ਦੇ ਮਾਹਰ ਡਾਕਟਰ ਚੌਵੀ ਘੰਟੇ ਲਈ ਉਪਲਬਧ ਨੇ। ਆਪਣੇ ਹਸਪਤਾਲ ਦੇ ਵਿੱਚ ਬਣੇ ਬਲੱਡ ਬੈਂਕ ਦੇ ਬਾਰੇ ਜਾਣਕਾਰੀ ਦਿੰਦੇ ਕਿਹਾ ਕਿ ਇਲਾਕੇ ਦੇ ਲੋਕਾਂ ਦੀ ਸੇਵਾ ਵਿੱਚ ਬਲੱਡ ਬੈਂਕ ਵਿੱਚ ਖੂਨ ਦੀ ਸੁਵਿਧਾ ਚੌਵੀ ਘੰਟੇ ਉਪਲਬਧ ਰਹਿੰਦੀ ਹੈ। ਕਿਸੇ ਨੂੰ ਵੀ ਕਿਸੇ ਕਿਸਮ ਦਾ ਬਲੱਡ ਚਾਹੀਦਾ ਹੈ ਤਾਂ ਉਹ ਆ ਕੇ ਸਿੱਧੇ ਸੰਪਰਕ ਕਰ ਸਕਦੇ ਨੇ। ਹੱਡੀਆਂ ਦੇ ਮਾਹਰ ਡਾਕਟਰ ਰਾਹੁਲ ਗੁਪਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਹਰ ਕਿਸਮ ਦੀਆਂ ਹੱਡੀਆਂ ਦਾ ਇਲਾਜ ਤੇ ਆਪਰੇਸ਼ਨ ਬੜੇ ਹੀ ਸਸਤੇ ਰੇਟਾਂ ਵਿੱਚ ਕੀਤੇ ਜਾਂਦੇ ਨੇ, ਜਿਸ ਵਿੱਚ ਗੋਡੇ ਬਦਲਣੇ, ਚੂਲੇ ਦੇ ਆਪਰੇਸ਼ਨ ਤੇ ਹੋਰ ਵੀ ਹੱਡੀਆਂ ਦੇ ਆਪਰੇਸ਼ਨ ਕੀਤੇ ਜਾਂਦੇ ਨੇ।
ਅਮਰ ਸਿੰਘ ਨੰਬਰਦਾਰ, ਪਿੰਡ ਗਗੜਵਾਲ ਹੈ।
ਕਰਨ ਹਸਪੀਟਲ ਆਪਰੇਸ਼ਨ ਕਰਵਾਇਆ ਗੋਡੇ ਦਾ?
ਹਾਂ, ਕਾਨੂੰਨ ਪਹਿਲਾਂ ਵੀ ਮੈਂ ਚਾਰ ਸਾਲ ਪਹਿਲਾਂ ਪਾਇਆ, ਮੇਰਾ ਗੋਡਾ ਬਿਲਕੁਲ ਠੀਕ ਹੈ, ਬਿਲਕੁਲ ਫਿੱਟ ਹੈ। ਹੈਂ ਆਹ ਗੋਡਾ ਵੀ ਫਿੱਟ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਇਹ ਜਿਹਾ ਗੋਡਾ ਜਾਣੀ ਮੇਰਾ ਫਿੱਟ ਨਹੀਂ ਹੈ। ਇਹਨਾਂ ਦੇ ਵੈਸੇ ਸਾਰੇ ਗੋਡੇ ਜਿੰਨੇ ਮੇਰੇ ਨਾਲ ਚ- ਪਹਿਲਾਂ ਗੋਡੇ ਪਏ, ਉਹ ਵੀ ਸਹੀ ਰਹੇ, ਹੁਣ ਵੀ ਸਹੀ ਹੈ। ਵੀ ਇਹਨਾਂ ਦਾ ਪਰਮਾਤਮਾ ਕੰਨੀ ਤੇ ਮੈਂ ਕਹਿਣਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਹਦਾ ਇਲਾਜ ਰੇਟ ਵੀ ਸਹੀ ਹੈ, ਇਲਾਜ ਵੀ ਸਹੀ ਹੈ, ਦੋ ਚੀਜ਼ਾਂ ਸਹੀ ਹੈ।
ਸਹੂਲਤਾਂ ਦੀ ਗੱਲ ਕਰੀਏ, ਸਹੂਲਤਾਂ ਸਹੀ ਨੇ ਸਰ?
ਸਹੂਲਤਾਂ ਇਹਨਾਂ ਦੀਆਂ ਇਹੋ ਜਿਹੀਆਂ, ਘਰ ਦੇ ਸਾਡੇ ਘਰ ਕਮਰੇ 'ਚ ਸਹੂਲਤਾਂ ਨਹੀਂ ਹੈਗੀਆਂ। ਨੋ- ਖਾਣ ਪੀਣ ਨੂੰ ਉਹ ਸਹੂਲਤਾਂ, ਹਿਫਾਜ਼ਤ ਦੀਆਂ ਸਹੂਲਤਾਂ, ਡਾਕਟਰ ਉਹ ਜਿਹੜੇ ਅਹ, ਮਿੰਟ ਮਿੰਟ ਬਾਅਦ ਪੁੱਛਦੇ ਆ।
ਮੈਂ ਡਾਕਟਰ ਗੁਰਮੁਖ ਸਿੰਘ, ਡਾਇਰੈਕਟਰ, ਕਰਨ ਹਸਪੀਟਲ ਸਮਰਾਲਾ, ਜੋ ਕਿ ਅਸੀਂ ਸੰਨ ਦੋ ਹਜ਼ਾਰ ਨੌਂ ਤੋਂ ਸਮਰਾਲਾ ਵਿਖੇ ਮੈਡੀਕਲ ਸਹੂਲਤ ਰੈਗੂਲਰ ਚੌਵੀ ਆਵਰਸ ਦੇ ਰਹੇ ਹਾਂ। ਸਾਡੇ ਕੋਲ ਸੁਵਿਧਾਵਾਂ ਦੇ ਵਿੱਚ ਬਲੱਡ ਬੈਂਕ ਚੌਵੀ ਘੰਟੇ ਖੁੱਲ੍ਹਾ ਹੈ, ਜਿਸ ਦੇ ਵਿੱਚ ਸਾਡੇ ਹਸਪੀਟਲ ਦੇ ਅੰਦਰ ਜਾਂ ਬਾਹਰਲੇ ਕਿਸੇ ਲੋੜਵੰਦ ਨੂੰ ਬਲੱਡ ਚੌਵੀ ਘੰਟੇ ਇਸ਼ੂ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਸਾਡੇ ਕੋਲ ਲੈਬੋਰੇਟਰੀ ਚੌਵੀ ਘੰਟੇ ਖੁੱਲ੍ਹੀ ਹੈ, ਮੈਡੀਕਲ ਸਟੋਰ ਚੌਵੀ ਘੰਟੇ ਖੁੱਲ੍ਹਾ ਹੈ ਤੇ ਅਸੀਂ ਚੌਵੀ ਆਵਰਸ ਜਿਹੜਾ ਸਾਡਾ ਆਪਰੇਸ਼ਨ ਥੀਏਟਰ ਵੀ ਵਰਕਿੰਗ ਦੇ ਵਿੱਚ ਰਹਿੰਦਾ ਹੈ, ਜਿਹਦੇ ਵਿੱਚ ਜਦ ਕੋਈ ਰਾਤ ਨੂੰ ਐਮਰਜੈਂਸੀ ਹੁੰਦੀ ਹੈ ਤਾਂ ਅਸੀਂ ਰਾਤ ਨੂੰ ਵੀ ਸਰਜਰੀ ਦਾ ਇੱਕਦਮ ਅਰੇਂਜਮੈਂਟ ਕਰਕੇ ਆਪਰੇਸ਼ਨ ਕਰ ਦਿੰਦੇ ਹਾਂ। ਇਸ ਤੋਂ ਬਗੈਰ ਸਾਡੇ ਕੋਲ ਸਰਜਰੀ ਦੇ ਮਾਹਿਰ ਡਾਕਟਰ ਡਾਕਟਰ ਰਾਹੁਲ ਗੁਪਤਾ, ਜੋ ਕਿ ਹੱਡੀਆਂ ਦੇ ਸਪੈਸ਼ਲਿਸਟ ਹਨ, ਹਰ ਰੋਜ਼ ਆਪਰੇਸ਼ਨ ਕਰਦੇ ਹਨ। ਇਸ ਤੋਂ ਬਗੈਰ ਜਨਰਲ ਸਰਜਨ ਤੇ ਲੈਪਰੋਸਕੋਪੀ ਸਰਜਨ ਡਾਕਟਰ ਗੁਰਨਾਜ ਸਿੰਘ ਬੁੱਟਰ, ਜੋ ਕਿ ਹਰ ਰੋਜ਼ ਅਹ, ਦੂਰਬੀਨ ਨਾਲ ਤੇ ਆਪਣਾ ਓਪਨ ਸਰਜਰੀਜ਼ ਕਰਦੇ ਹਨ। ਇਸ ਤੋਂ ਬਗੈਰ ਆਪਣਾ ਗੁਰਦਿਆਂ ਦੇ ਸਪੈਸ਼ਲਿਸਟ ਡਾਕਟਰ ਚਰਨ ਕੇਵਲ ਸਿੰਘ, ਜੋ ਕਿ ਹਰ ਰੋਜ਼ ਜ਼ਰੂਰਤ ਮੁਤਾਬਕ ਜਿਹੜੇ ਕਿ ਗੁਰਦਿਆਂ ਦੇ ਆਪਰੇਸ਼ਨ, ਕਿਸੇ ਨੂੰ ਗੁਰਦੇ ਦੀ ਪੱਥਰੀ ਹੋਵੇ ਜਾਂ ਗਦੂਦਾਂ ਦੇ ਆਪਰੇਸ਼ਨ ਹੋਣ, ਤਾਂ ਉਹ ਹਰ ਰੋਜ਼ ਕਰਦੇ ਹਨ। ਇਸ ਤੋਂ ਬਗੈਰ ਆਪਣਾ ਔਰਤਾਂ ਦੇ ਰੋਗਾਂ ਦੇ ਮਾਹਿਰ ਡਾਕਟਰ ਸ਼ਿਵਾਨੀ, ਜੋ ਕਿ ਚੌਵੀ ਘੰਟੇ ਸਾਡੇ ਕੋਲ ਅਹ, ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਲਈ ਉਪਲਬਧ ਹਨ।
ਇਸ ਤੋਂ ਇਲਾਵਾ ਜੇ ਆਪਾਂ ਕਾਰਡ ਵਗੈਰਾ ਦੀ ਗੱਲ ਕਰੀਏ, ਆਯੁਸ਼ਮਾਨ ਕਾਰਡ ਜਾਂ ਕਿਹੜੇ ਕਿਹੜੇ ਇੱਥੇ ਆਪਣੇ ਸੁਵਿਧਾਵਾਂ ਨੇ ਜਿਹੜੀਆਂ?
ਹਾਂਜੀ, ਕਾਰਡਾਂ ਦੇ ਵਿੱਚ ਸਾਡੇ ਕੋਲ ਕੈਸ਼ਲੈਸ ਸੁਵਿਧਾ ਹੈਗੀ ਹੈ H D F C Ergo, Max Bupa, Religare Health Care ਔਰ ਆਪਣਾ ਆਯੁਸ਼ਮਾਨ ਭਾਰਤ, ਜਿਸ ਦੇ ਵਿੱਚ ਸਾਡੇ ਕੋਲ ਪੇਸ਼ੈਂਟ ਦਾ ਕੈਸ਼ਲੈਸ ਟ੍ਰੀਟਮੈਂਟ ਕੀਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਰਾਹੁਲ ਗੁਪਤਾ, ਮੈਂ M B B S M S orthopedics, specialist in all kind of orthopedic surgeries, joint replacement and sports injuries। ਮੈਂ ਹੁਣ ਤੁਹਾਡੇ ਆਪਣੇ ਸ਼ਹਿਰ ਸਮਰਾਲਾ ਵਿੱਚ ਕਰਨ ਹਸਪਤਾਲ ਵਿੱਚ ਦਸ ਤੋਂ ਬਾਰਾਂ ਵਜੇ ਹਰ ਐਤਵਾਰ ਨੂੰ O P D ਸ਼ੁਰੂ ਕੀਤੀ ਹੈ ਜੀ। ਜੋ ਕਿ ਤੁਸੀਂ ਜਾਣਦੇ ਹੋ ਕਿ ਇੱਥੇ ਹੱਡੀਆਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਕਈ ਸਾਲਾਂ ਤੋਂ ਕੀਤੇ ਜਾ ਰਹੇ ਨੇ। ਐਮਰਜੈਂਸੀ ਸਾਡੀ ਜਿਹੜੀ ਹੈ ਚੌਵੀ ਤੋਂ ਚੌਵੀ ਘੰਟੇ ਸੱਤੋਂ ਦਿਨ ਚੱਲਦੀ ਹੈ ਜੀ ਤੇ ਇੱਥੇ ਇਸ ਹਸਪਤਾਲ ਵਿੱਚ ਹਰ ਤਰ੍ਹਾਂ ਦੀ ਸੁੱਖ ਸੁਵਿਧਾ ਉਪਲਬਧ ਹੈ। ਆਪਰੇਸ਼ਨ ਥੀਏਟਰ ਬਹੁਤ ਹੀ ਆਧੁਨਿਕ ਤਕਨੀਕ ਦਾ, ਆਧੁਨਿਕ ਮਸ਼ੀਨਾਂ ਨਾਲ ਆਪਰੇਸ਼ਨ ਕੀਤੇ ਜਾਂਦੇ ਨੇ। ਇੱਥੇ ਹਰ ਤਰ੍ਹਾਂ ਦੀ ਟੁੱਟੀ ਟੁੱਟੀ ਹੋਈ ਹੱਡੀ ਦਾ ਆਪਰੇਸ਼ਨ, ਗੋਡੇ ਬਦਲਣ ਦਾ ਆਪਰੇਸ਼ਨ, ਚੂਲੇ ਬਦਲਣ ਦਾ ਆਪਰੇਸ਼ਨ, ਹਰ ਤਰ੍ਹਾਂ ਦੇ ਸਪੋਰਟਸ ਇੰਜਰੀਜ਼, ਜਿਨ੍ਹਾਂ ਵਿੱਚ ਦੂਰਬੀਨ ਨਾਲ ਲਿਗਾਮੈਂਟ ਬਣਾਉਣਾ ਤੇ ਮੋਢਾ ਬਾਰ-ਬਾਰ ਨਿਕਲਣਾ, ਹੋਰ ਹੋਰ ਵੀ ਕਈ ਤਰ੍ਹਾਂ ਦੀਆਂ ਜੋ ਸਪੋਰਟਸ ਇੰਜਰੀਜ਼ ਹੁੰਦੀਆਂ ਨੇ, ਉਹਨਾਂ ਦਾ ਆਪਰੇਸ਼ਨ ਬਹੁਤ ਹੀ ਘੱਟ ਰੇਟਾਂ ਤੇ ਤੇ ਵਧੀਆ ਤਕਨੀਕ ਨਾਲ ਕੀਤਾ ਜਾਂਦਾ ਹੈ।
ਹੁਣ ਡਾਕਟਰ ਸਾਹਿਬ, ਗੱਲ ਕਰੀਏ ਹੈਲਥ ਕੇਅਰ ਕਾਰਡ ਜਿਹੜੇ ਹੁੰਦੇ ਨੇ, ਉਹ ਵੀ ਇੱਥੇ ਚੱਲਦੇ ਨੇ ਆਪਣੇ ਹਸਪੀਟਲ ਦੇ ਵਿੱਚ, ਕਿਹੜੇ ਕਿਹੜੇ ਚੱਲਦੇ ਨੇ?
ਇਸ ਹਸਪਤਾਲ 'ਚ private insurance Star Health, H D F C Ergo, ਹੋਰ ਕਈ ਤਰ੍ਹਾਂ ਦੀਆਂ ਪ੍ਰਾਈਵੇਟ ਇੰਸ਼ੋਰੈਂਸਾਂ ਉਪਲਬਧ ਨੇ। ਆਯੁਸ਼ਮਾਨ ਕਾਰਡ ਦੇ ਅਧੀਨ ਵੀ ਚੂਲੇ ਬਦਲਣ ਦੇ ਆਪਰੇਸ਼ਨ ਬਿਲਕੁਲ ਫ੍ਰੀ ਕੀਤੇ ਜਾਂਦੇ ਨੇ।
ਤੇ ਗੱਲ ਕਰੀਏ ਮਹਾਰਤ ਅਹ, ਜਿਹੜੇ ਹੈਗੇ ਆ, ਕਿਸ ਚੀਜ਼ ਦੇ ਵਿੱਚ ਹੈ ਤੁਹਾਨੂੰ?
ਅ, ਹੱਡੀਆਂ ਅਤੇ ਜੋੜਾਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ 'ਚ ਮੈਂ ਮਾਹਰਤਾ ਹਾਸਲ ਕੀਤੀ ਹੋਈ ਹੈ। ਮੇਰਾ ਕੁੱਲ ਤਜਰਬਾ ਚੌਦਾਂ ਸਾਲਾਂ ਤੋਂ ਜ਼ਿਆਦਾ ਦਾ ਹੈ। ਮੈਂ ਕਈ ਹਜ਼ਾਰਾਂ ਆਪਰੇਸ਼ਨ ਜਿਹੜੇ ਹੈ ਇਸ ਹਸਪਤਾਲ 'ਚ ਵੀ ਕਰ ਚੁੱਕਿਆ ਹਾਂ ਤੇ ਲੁਧਿਆਣੇ ਸ਼ਹਿਰ ਵਿੱਚ ਕਈ ਸਾਲਾਂ ਤੋਂ ਮੈਂ ਆਪਰੇਸ਼ਨ ਕਰ ਰਿਹਾ ਹਾਂ।
ਠੀਕ ਹੈ।